ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਦੇਖ ਰਹੇ ਹੋ ਤੁਸੀਂ YouTube ਵਾਲੇ ਫਾਰਮਰ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਮੌਸਮ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਸਾਂਝੀ ਕਰਨ ਜਾ ਰਹੇ ਹਾਂ ਜੀ, ਇਹ 24 ਮਈ ਤੋਂ ਲੈ ਕੇ 31 ਮਈ ਦੇ ਮੌਸਮ ਦੀ ਜਾਣਕਾਰੀ ਹੋਵੇਗੀ। ਯਾਨੀ ਕਿ ਹੁਣ ਆਖਰੀ ਦਿਨ ਜੋ ਇਸ ਮਹੀਨੇ ਦੇ ਰਹਿ ਰਹੇ ਨੇ, ਤਾਂ ਇਹਨਾਂ ਦਿਨਾਂ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਹੋਵੇਗਾ, ਕੀ ਹਾਲਾਤ ਨੇ, ਕਿਉਂਕਿ ਲਗਾਤਾਰ ਹੁਣ ਮੀਂਹ ਦੇ ਵੀ ਅਲਰਟ ਜਾਰੀ ਹੋ ਰਹੇ ਨੇ, ਤਾਪਮਾਨ ਵੀ ਵਧਣਗੇ ਤੇ ਤੇਜ਼ ਹਵਾਵਾਂ, ਹਨੇਰੀਆਂ, ਇਹ ਝੱਖੜ ਝੁੱਲਣ ਦੀ ਉਮੀਦ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਸਿੱਟੇ ਵਜੋਂ ਪੰਜਾਬ ਦਾ ਮੌਸਮ ਕਾਫੀ ਉਥਲ-ਪੁਥਲ ਵਾਲਾ ਇਹ ਜਿਹੜੇ 7-8 ਦਿਨ ਨੇ ਇਹਨਾਂ ਵਿੱਚ ਰਹਿਣ ਵਾਲਾ ਹੈ। ਯਾਨੀ ਕਿ ਆਖਰੀ ਹਫ਼ਤਾ ਕਹਿ ਲਈਏ ਤਾਂ ਮੌਸਮ ਮਈ ਦੇ ਮਹੀਨੇ ਬਹੁਤ ਜ਼ਿਆਦਾ ਆਪਣੇ ਰੰਗ ਦਿਖਾਵੇਗਾ। ਤਾਂ ਵੀਡੀਓ ਸ਼ੁਰੂ ਕਰਦੇ ਹਾਂ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਮੌਸਮ ਹਲਕੀ ਦਰਮਿਆਨੀ ਬੱਦਲਵਾਈ ਵਾਲਾ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਤੇਜ਼ ਧੁੱਪ ਪੰਜਾਬ ਦੇ ਵਿੱਚ ਪੈ ਰਹੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਦਾ ਕੀ ਨਾਮ ਹੈ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਤੁਸੀਂ ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਇਸ ਤੋਂ ਇਲਾਵਾ ਬਾਕੀ ਤੁਸੀਂ ਵੀਡੀਓਜ਼ ਲਗਾਤਾਰ ਦੇਖਦੇ ਰਿਹਾ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਹੋਵੇ ਉਹ ਅਪਡੇਟ ਹੁੰਦੀ ਰਹੇ। ਹੁਣ ਗੱਲ ਕਰਦੇ ਹਾਂ 24 ਤਰੀਕ ਨੂੰ। 24 ਤਰੀਕ ਨੂੰ ਇੱਕ ਹਲਕੇ ਤੋਂ ਦਰਮਿਆਨੇ ਸੁਭਾਅ ਦੇ ਮੀਂਹ ਦਾ ਅਲਰਟ ਜਾਰੀ ਹੋਇਆ, ਜੋ ਕਿ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਹੁਣ ਜਿਹੜੀ ਹਵਾ ਹੈ ਉਹ ਪੰਜਾਬ ਦੇ ਵਿੱਚ ਬੰਗਾਲ ਦੀ ਖਾੜੀ ਤੋਂ ਆਪਣੇ ਨਾਲ ਨਮੀ ਵਾਲੀ ਹਵਾਵਾਂ ਲੈ ਕੇ ਆ ਰਹੀ। ਤੁਸੀਂ ਅਗਰ ਮੈਂ ਜ਼ੂਮ ਆਊਟ ਕਰਕੇ ਦਿਖਾਵਾਂ ਤਾਂ ਤੁਹਾਨੂੰ ਮੌਨਸੂਨੀ ਬੱਦਲਵਾਈ ਜਿਹੜੀ ਇਹ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਹਵਾ ਹੁਣ ਇਸ ਤਰੀਕੇ ਨਾਲ ਚੱਲ ਰਹੀ ਹੈ ਤਾਂ ਇਹ ਆਪਣੇ ਨਾਲ ਨਮੀ ਜਿਹੜੀ ਉਹ ਪੰਜਾਬ ਵੱਲ ਨੂੰ ਲੈ ਕੇ ਆ ਰਹੀ ਹੈ, ਜਿਸ ਦੇ ਨਾਲ ਪੰਜਾਬ ਵੱਲ ਬੱਦਲਵਾਈ ਆਉਣ ਦੇ ਕਾਰਨ ਨਮੀ ਦੀ ਮਾਤਰਾ ਵਧੇਗੀ। ਨਮੀ ਜਦੋਂ ਵੀ ਗਰਮ ਇਲਾਕੇ ਵਿੱਚ ਆਉਂਦੀ ਹੈ ਤਾਂ ਗਰਜ ਚਮਕ ਦੇ ਹਾਲਾਤ ਦੇਖਣ ਨੂੰ ਮਿਲਦੇ ਨੇ, ਜੋ ਕਿ ਹੁਣ ਬਾਅਦ ਦੁਪਹਿਰ ਦੇਖਣ ਨੂੰ ਮਿਲਣਗੇ, ਜਿਸ ਦੇ ਸਿੱਟੇ ਵਜੋਂ ਪੰਜਾਬ ਵਿੱਚ ਮੀਂਹ, ਹਨੇਰੀ, ਗਰਜ ਚਮਕ ਅਜਿਹੇ ਹਾਲਾਤ ਸਾਨੂੰ ਬਣਦੇ ਹੋਏ ਦਿਖਾਈ ਦੇਣਗੇ। ਅਗਰ ਇਹ ਗੱਲਬਾਤ ਦੇਖੀ ਜਾਵੇ ਤਾਂ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ 24 ਤਰੀਕ ਨੂੰ ਮੀਂਹ ਹੈ, ਜਿਹਦੇ ਵਿੱਚ ਬੱਦਲਵਾਈ, ਹਲਕੇ ਦਰਮਿਆਨੇ ਮੀਂਹ ਮਾਝਾ, ਦੁਆਬਾ, ਮਾਲਵਾ ਤਿੰਨੇ ਬੈਲਟਾਂ ਵਿੱਚ ਹੁੰਦੇ ਦਿਖਾਈ ਦੇਣਗੇ, ਜਿਸ ਦੇ ਸਿੱਟੇ ਵਜੋਂ ਤਾਪਮਾਨ ਦੇ ਵਿੱਚ ਗਿਰਾਵਟ ਆਉਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਗੱਲ ਕੀਤੀ ਜਾਵੇ 25, 26, 27 ਤਰੀਕ ਦੀ, ਤਾਂ 25, 26, 27 ਤਰੀਕ ਨੂੰ ਮੌਸਮ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਤਾਪਮਾਨ ਜਿਹੜੇ ਮੀਂਹ ਦੇ ਕਰਕੇ ਘਟਣਗੇ ਤਾਂ 42 ਤੋਂ 43, 44 ਡਿਗਰੀ ਦੇ ਥੱਲੇ ਹੀ ਤਾਪਮਾਨ ਰਹਿਣਗੇ। ਜ਼ਿਆਦਾ ਤਾਪਮਾਨ ਵਧਣ ਦੀ ਉਮੀਦ ਫਿਲਹਾਲ ਘੱਟ ਹੀ ਦਿਖਾਈ ਦੇ ਰਹੀ ਹੈ, ਕਿਉਂਕਿ ਮੀਂਹ ਦੇ ਕਾਰਨ ਜਿਹੜੇ ਤਾਪਮਾਨ ਪਿਛਲੇ ਦਿਨਾਂ ਦੇ ਵਿੱਚ 44 ਡਿਗਰੀ ਪਾਰ ਕਰ ਚੁੱਕੇ ਸਨ, ਉਹ ਜਿਹੜਾ 21 ਤਰੀਕ ਨੂੰ ਮੀਂਹ ਹੋਇਆ ਜੀ, ਤਾਂ ਉਸ 21 ਤਰੀਕ ਦੇ ਮੀਂਹ ਦੇ ਕਾਰਨ ਬਹੁਤ ਹੱਦ ਤੱਕ ਕੰਟਰੋਲ ਵਿੱਚ ਆ ਚੁੱਕੇ ਨੇ। ਅਤੇ ਅਜਿਹੀ ਹੀ ਗਤੀਵਿਧੀ ਸਾਨੂੰ ਆਉਂਦੇ ਦਿਨਾਂ ਵਿੱਚ ਵੀ ਦਿਖਾਈ ਦੇਵੇਗੀ, ਜਿਸ ਦੇ ਨਾਲ ਸਾਨੂੰ ਇਹ ਲੱਗ ਰਿਹਾ ਕਿ ਆਉਂਦੇ ਦਿਨਾਂ ਵਿੱਚ ਮੀਂਹ ਦੀ ਸੰਭਾਵਨਾ ਵੀ ਘਟਦੀ ਹੋਈ ਦਿਖਾਈ ਦੇਵੇਗੀ। ਹੁਣ ਅਗਰ ਗੱਲ ਕੀਤੀ ਜਾਵੇ ਤਾਂ 27 ਤੋਂ ਬਾਅਦ 28 ਤਰੀਕ ਨੂੰ ਵੀ ਇੱਕ ਤਗੜਾ ਸਿਸਟਮ ਪੰਜਾਬ ਦੇ ਉੱਪਰ ਲੱਗਣ ਜਾ ਰਿਹਾ, ਜੋ ਕਿ ਇੱਕ ਵੈਸਟਰਨ ਡਿਸਟਰਬੈਂਸ ਦਾ ਸਿਸਟਮ ਹੈ, ਜਿਹਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਗਰਜ ਚਮਕ, ਤੇਜ਼ ਹਨੇਰੀ, ਝੱਖੜ, ਗੜੇਮਾਰੀ ਹੋਣ ਦੀ ਵੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਜਦੋਂ ਤਾਪਮਾਨ ਵੱਧਦੇ ਨੇ, ਅਜਿਹੇ ਦੇ ਵਿਚਕਾਰ ਜਦੋਂ ਠੰਡੀਆਂ ਹਵਾਵਾਂ ਆਉਂਦੀਆਂ ਨੇ ਤਾਂ ਗੜਬੜੀ ਹੋਣ ਦੇ ਕਾਰਨ ਮੌਸਮੀ ਗੜਬੜੀ ਦੇ ਨਾਲ ਗੜੇਮਾਰੀ ਦੇ ਹਾਲਾਤ ਬਣ ਜਾਂਦੇ ਨੇ, ਜੋ ਕਿ 28 ਤਰੀਕ ਨੂੰ ਫੇਰ ਤੋਂ ਸਾਨੂੰ ਬਣਦੇ ਹੋਏ ਦਿਖਾਈ ਦੇ ਰਹੇ ਨੇ। 28 ਤਰੀਕ ਨੂੰ ਫੇਰ ਤੋਂ ਸੰਭਾਵਨਾ ਬਣ ਰਹੀ ਹੈ ਕਿ ਭਾਰੀ ਮੀਂਹ ਦੇ ਨਾਲ ਮੌਸਮੀ ਤਬਦੀਲੀ ਦੇਖਣ ਨੂੰ ਮਿਲੇਗੀ, ਗਰਮੀ ਤੋਂ ਰਾਹਤ ਮਿਲੇਗੀ ਪੰਜਾਬ ਵਾਸੀਆਂ ਨੂੰ, ਜਿਸ ਦੀ ਸੰਭਾਵਨਾਵਾਂ ਲਗਭਗ 70 ਤੋਂ 80% ਫਿਲਹਾਲ ਮੌਸਮ ਵਿਭਾਗ ਨੇ ਕਨਫਰਮ ਕਰ ਦਿੱਤੀਆਂ ਨੇ ਕਿ ਭਾਰੀ ਮੀਂਹ ਦੀ ਉਮੀਦ 28 ਮਈ 2025 ਨੂੰ ਹੁੰਦੀ ਦਿਖਾਈ ਦੇ ਰਹੀ ਹੈ। ਉਸ ਤੋਂ ਬਾਅਦ 29 ਤਰੀਕ ਨੂੰ ਫੇਰ ਮੌਸਮ ਠੀਕ ਰਹੇਗਾ। 30 ਤਰੀਕ ਨੂੰ ਵੀ ਥੋੜ੍ਹੇ ਬਹੁਤੇ ਬੱਦਲਵਾਈ ਰਹੇਗੀ। 31 ਮਈ ਨੂੰ, 30 ਤਰੀਕ ਸ਼ਾਮ ਤੋਂ ਲੈ ਲਈਏ, 31 ਮਈ ਸਟਾਰਟਿੰਗ ਦੀ ਗੱਲ ਕਰ ਲਈਏ ਆਪਾਂ, ਫੇਰ ਤੋਂ ਇੱਕ ਬਹੁਤ ਤਗੜਾ ਭਾਰੀ ਸਿਸਟਮ ਆਉਣ ਦੀ ਉਮੀਦ ਹੈ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹਾਲਾਤ ਜਿਹੜੇ ਨੇ ਉਹ ਫੇਰ ਤੋਂ ਮੀਂਹ ਵਾਲੇ, ਤੇਜ਼ ਹਨੇਰੀ, ਝੱਖੜ ਵਰਗੇ ਹੁੰਦੇ ਦਿਖਾਈ ਦੇ ਰਹੇ ਨੇ, ਜਿਸ ਦੇ ਕਾਰਨ ਆਪਾਂ ਨੂੰ ਇੱਕ ਫੇਰ ਤੋਂ ਉਮੀਦ ਜਾਗ ਰਹੀ ਹੈ ਕਿ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਫੇਰ ਤੋਂ ਇੱਕ ਸਿਸਟਮ ਜਿਹੜਾ ਤਗੜਾ ਸਪੈਲ ਮੀਂਹ ਦਾ ਲੱਗਣ ਜਾ ਰਿਹਾ ਜੀ। ਇਹ ਅਪਡੇਟ ਜਿਹੜੀ ਹੈ ਲਗਾਤਾਰ ਅਪਡੇਟ ਜਿਹੜੀ ਚੇਂਜ ਹੁੰਦੀ ਰਹਿੰਦੀ ਨੇ। ਕਈ ਵਾਰੀ ਮੌਸਮ ਅਜਿਹਾ ਨਹੀਂ ਹੁੰਦਾ ਅਜਿਹਾ ਦਿਖਦਾ ਹੈ, ਤਾਂ ਹਾਲਾਤ ਜਿਹੜੇ ਵਿਗੜ ਜਾਂਦੇ ਨੇ। ਤਾਂ ਅਜਿਹੇ ਦੇ ਵਿਚਕਾਰ ਅਸੀਂ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਓ, ਨਹੀਂ ਤਾਂ ਤੁਸੀਂ ਸਾਡਾ ਚੈਨਲ YouTube ਦੇ ਉੱਪਰ ਮਿਸ ਕਰ ਦੋਗੇ, ਤਾਂ ਜਾਣਕਾਰੀ ਤੁਸੀਂ ਮਿਸ ਕਰਨਾ ਹੋ ਸਕਦਾ ਤੁਸੀਂ ਕਿਤੇ ਨਾ ਕਿਤੇ ਭੁੱਲ ਜਾਓ। ਇਸੇ ਕਰਕੇ ਰਿਕੁਐਸਟ ਕਰਦੇ ਹਾਂ ਕਿ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਅਗਲੀ ਜਾਣਕਾਰੀ ਦੁਪਹਿਰ ਦੀ ਕੋਸ਼ਿਸ਼ ਕਰਾਂਗੇ ਲੈ ਕੇ ਹਾਜ਼ਰ ਹੋਈਏ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਦੁਪਹਿਰ ਦੀ ਵੀਡੀਓ ਵਿੱਚ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ।